ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਤੀਰ ਸਿੰਘ ਸਨੇਰ। ਅਸੀਂ ਉਸੇ ਹੀ ਪੁਲ ਦੇ ਉੱਤੇ ਉੱਪਰ ਮੌਜੂਦ ਹਾਂ ਜਿੱਥੇ ਦੋ ਬੱਚੇ ਆ ਜਿਹੜੇ ਉਹ ਰਿੜ ਗਏ ਸੀ। ਤਾਂ ਅਮ ਪਿਓ ਦੇ ਅੱਖਾਂ ਦੇ ਸਾਹਮਣੇ ਹੀ ਜਿਹੜੇ ਦੋ ਬੱਚੇ ਇਸੇ ਨਹਿਰ ਦੇ ਵਿੱਚ ਰੁੜ ਗਏ ਨੇ। ਤਸਵੀਰਾਂ ਵੇਖ ਸਕਦੇ ਹੋ ਉਸੇ ਪੁਲ ਦੀਆਂ, ਦੋਨੇ ਪਾਸੇ ਕੋਈ ਅਹ, ਐਂਗਲ ਨਹੀਂ ਲੱਗੇ ਹੋਏ। ਤਾਂ ਤੁਹਾਨੂੰ ਇੱਕ ਹੋਰ ਤਸਵੀਰਾਂ ਦਿਖਾਉਂਦੇ ਆ ਕਿ ਆਹ ਦੇਖੋ ਗੰਦ ਕਿੰਨਾ ਇੱਥੇ ਬੂਟੀ ਆ। ਕਿੱਧਰ ਗਿਆ ਪ੍ਰਸ਼ਾਸਨ, ਕਿੱਧਰ ਗਿਆ ਨਹਿਰੀ ਵਿਭਾਗ? ਤਾਂ ਵੇਖ ਸਕਦੇ ਹੋ। ਤਾਂ ਮੈਂ ਕੈਮਰਾਮੈਨ ਨੂੰ ਇਹ ਅ, ਕਹਿੰਦਾ ਕਿ ਇਹ ਦਿਖਾਇਆ ਜਾਵੇ ਕਿ ਇਹਦੇ ਹਜੇ ਬੂਟੀ ਵੇਖੋ, ਇੱਧਰ ਵੇਖੋ ਵਿੱਚ ਕਿੰਨਾ ਕੁਛ ਮਰਿਆ ਪਿਆ। ਕੈਮਰਾਮੈਨ ਨੂੰ ਕਹਿੰਦਾ ਕਿ ਉਹ ਦਿਖਾਇਆ ਜਾਵੇ, ਵਿੱਚ ਮੁਸ਼ਕ ਮਾਰ ਰਿਹਾ ਵਾ। ਤਾਂ ਹਜੇ ਤੱਕਰ ਅ, ਇੰਨਾ ਕੁਝ ਹੋ ਗਿਆ, ਉਸ ਦੇ ਬਾਵਜੂਦ ਵੀ ਜਿਹੜਾ ਨਹਿਰੀ ਵਿਭਾਗ ਆ ਜਿਹੜਾ ਉਹ ਆਪਣੀ ਅ, ਹਰਕਤ ਵਿੱਚ ਨਹੀਂ ਆਇਆ, ਕਿਉਂਕਿ ਆਹ ਵੇਖੋ ਹਜੇ ਤੱਕਰ ਇੱਥੇ ਕਿੰਨਾ ਕੁਛ ਆ ਜਿਹੜਾ ਉਹ ਲਟਕਦਾ ਪਿਆ ਵਾ, ਬੂਟੀ ਆ, ਬਹੁਤ ਕੁਛ ਆ। ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤੇ ਸਾਡੇ ਨਾਲ ਇਸ ਵਕਤ ਸਮਾਜ ਸੇਵੀ ਸੁਰਿੰਦਰ ਜੋੜਾ ਵੀ ਪਹੁੰਚੇ ਨੇ, ਗੱਲਬਾਤ ਕਰ।
ਬਹੁਤ ਭਰੇ ਮਨ ਨਾਲ ਕਹਿਣਾ ਪੈਂਦਾ ਕਿ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਮੈਂ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਸਾਰੇ ਅਖਬਾਰ ਦੇ ਪ੍ਰੈਸ ਰਿਪੋਰਟਰਾਂ ਨੂੰ ਨਾਲ ਲੈ ਕੇ ਤੇ ਟੀਵੀ ਚੈਨਲਾਂ ਨੂੰ ਨਾਲ ਲੈ ਕੇ ਇਸ ਨਹਿਰ ਦਾ ਦੌਰਾ ਕੀਤਾ ਸੀ ਤੇ ਮੈਂ ਇਸ ਹੋਣ ਵਾਲੇ ਹਾਦਸਿਆਂ ਤੋਂ ਸਰਕਾਰ ਨੂੰ ਸੂਚਿਤ ਕੀਤਾ ਸੀ। ਇੱਥੋਂ ਤੱਕ ਕਿ ਸਾਡੇ ਪੁਲ, ਝਾਂਪਕਿਆਂ ਵਾਲਾ ਪੁਲ, ਰਪਾਲਾਂ ਵਾਲਾ ਪੁਲ, ਕੀਮੇ ਵਾਲੀ ਵਾਲਾ ਪੁਲ, ਜੱਟਾਂ ਵਾਲੀ, ਮਾਣੋ ਚਾਲ, ਤਿੰਨ ਪੁਲ ਤਾਂ ਵਿੱਚੋਂ ਟੁੱਟ ਕੇ ਨਹਿਰ ਦੇ ਵਿੱਚ ਡਿੱਗੇ ਪਏ ਆ। ਬਾਕੀ ਪੁਲਾਂ ਤੇ ਕਿਸੇ ਤੇ ਵੀ ਚੈਨਲ ਨਹੀਂ ਹੈਗਾ, ਜੋ ਹਰ ਰੋਜ਼ ਹਾਦਸੇ ਹੋ ਰਹੇ ਆ। ਤੇ ਲੋਕਾਂ ਨੇ ਮੇਰੇ ਪਾਸ ਪਹੁੰਚ ਕੀਤੀ ਕਿ ਤੁਸੀਂ ਇਸ ਬਾਬਤ ਆਵਾਜ਼ ਉਠਾਓ, ਤੇ ਮੈਂ ਉਦੋਂ ਵੀ ਨਹਿਰਾਂ ਤੇ ਪਹੁੰਚ ਕੇ ਸਰਕਾਰ ਨੂੰ ਸੂਚਿਤ ਕੀਤਾ ਸੀ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਜੋ ਸਾਨੂੰ ਅੱਜ ਇਹ ਦਿਨ ਵੇਖਣਾ ਪਿਆ। ਲ- ਹੁਣ ਸਰਕਾਰਾਂ ਨੇ ਐਨ ਡੀ ਆਰ ਐਫ ਮੰਗਾਈ ਆ, ਉਹਨਾਂ ਨੂੰ ਹੋਰ ਸਹੂਲਤਾਂ ਦੇਣ ਦੀ ਸਰਕਾਰੀ ਸਰਕਾਰ ਗੱਲ ਕਰ ਰਹੀ ਆ, ਪਰ ਮੈਂ ਸਮਝਦਾ ਵੀ ਇੰਨਾ ਕੁਛ ਕਰਨ ਲਈ ਜਿੰਨਾ ਖਰਚਾ ਹੁਣ ਸਰਕਾਰ ਨੇ ਕਰਨਾ, ਜੇ ਪਹਿਲਾਂ ਇਹ ਘਟਨਾ ਵਾਪਰਨ ਤੋਂ ਪਹਿਲਾਂ ਹੀ ਇਸ ਦਾ ਨੋਟਿਸ ਲਿਆ ਜਾਵੇ ਤੇ ਇਹੋ ਖਰਚਾ ਉਹਨਾਂ ਪੁਲਾਂ ਦੀਆਂ ਐਂਗਲਾਂ ਲਾਉਣ ਤੇ ਲਾਇਆ ਜਾਵੇ ਤੇ ਨਾ ਕੋਈ ਘਟਨਾ ਵਾਪਰੇ, ਨਾ ਕੋਈ ਕਿਸੇ ਦੇ ਮਾਂ ਪਿਓ ਦਾ ਜਿਹੜਾ ਅ, ਹਿਰਦਾ ਉਹਦੇ ਬੱਚਿਆਂ ਦੇ ਜਾਣ ਕਰਕੇ ਅ, ਚੂਰ ਹੋਵੇ। ਬਾਕੀ ਦੂਜੀ ਗੱਲ ਇਹ ਹੈ ਤ- ਤੀਰਥ ਜੀ, ਪਿਛਲੇ ਲੋਕ ਜ਼ਮਾਨੇ ਦੇ ਲੋਕ ਕਹਿੰਦੇ ਸੀ, ਜੇ ਪ੍ਰਸ਼ਾਸਨ ਕਿਤੇ ਅਣਗਹਿਲੀ ਕਰਦਾ ਜਾਂ ਕੁੰਭਕਰਨ ਦੀ ਨੀਂਦ ਸੌਂਦਾ ਤੇ ਲੋਕਾਂ ਨੇ ਜਿਹੜੇ ਆਪਦੇ ਨੁਮਾਇੰਦੇ ਐਮਪੀ ਐਮਐਲਏ ਚੁਣੇ ਹੁੰਦੇ ਆ, ਉਹ ਜਿਹੜਾ ਇਲਾਕਾ ਹੁੰਦਾ, ਜੋ ਜਨਤਾ ਹੁੰਦੀ ਆ, ਉਹ ਬਾਗ ਦੇ ਮਾਲੀ ਹੁੰਦੇ, ਉਹਨਾਂ ਦਾ ਉਹ ਬਾਗ ਹੁੰਦਾ। ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ, ਕੋਈ ਇੱਥੇ ਉਹ ਇਸ ਇਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਮੈਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦਾ ਕਿ ਸਾਡੇ ਇਲਾਕੇ ਵਿੱਚ ਨਿੱਤ ਦਿਨ ਨਵੇਂ ਨਵੇਂ ਹਾਦਸੇ ਹੋ ਕੇ ਲੋਕਾਂ ਦੀਆਂ ਜਾਨਾਂ।